ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਪਸ਼ੂ ਪਾਲਕ ਭਰਾਵਾਂ ਦਾ ਸਵਾਗਤ ਆਪਣੇ ਚੈਨਲ mehtabdairyfarm ਤੇ। ਅੱਜ ਦੀ ਵੀਡੀਓ ਲੱਗੇ ਆ ਬਣਾਉਣ ਪਿੰਡ ਹਰਦੁਰਵਾਲ, ਤਹਿਸੀਲ ਡੇਰਾ ਬਾਬਾ ਨਾਨਕ ਤੇ ਜ਼ਿਲ੍ਹਾ ਗੁਰਦਾਸਪੁਰ। ਅੱਜ ਦੀ ਵੀਡੀਓ ਵਿੱਚ ਟੋਟਲ ਆਪਾਂ ਤੁਹਾਨੂੰ ਦਿਖਾਵਾਂਗੇ ਤਿੰਨ ਝੋਟੀਆਂ, ਇੱਕ ਤੋਕੜ ਗੱਬਣ ਹਰਿਆਣੇ ਦੀ ਝੋਟੀ ਦਿਖਾਵਾਂਗੇ ਤੇ ਦੋ ਬਿਲਕੁਲ ਤਾਜ਼ੀਆਂ ਸੂਈਆਂ ਵਾ। ਆਪਾਂ ਪਹੁੰਚੇ ਹਾਂ ਵੀਰ ਜੋਬਨ ਦੇ ਕੋਲ ਤੇ ਕਰਦੇ ਹਾਂ ਵੀਰ ਨਾਲ ਗੱਲਬਾਤ ਤੇ ਪੁੱਛਦੇ ਇਹਨਾਂ ਦੀ ਡਿਟੇਲ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਵੀਰ ਜੀ। ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ, ਠੀਕ ਠਾਕ?
ਹਾਂਜੀ ਹਾਂਜੀ, ਵਧੀਆ, ਠੀਕ ਠਾਕ ਵੀਰ ਜੀ, ਤੁਸੀਂ ਸੁਣਾਓ?
ਵਧੀਆ, ਚੜ੍ਹਦੀ ਕਲਾ ਜੇ।
ਹਾਂਜੀ, ਚਲੋ ਚੜ੍ਹਦੀ ਕਲਾ ਚਾਹੀਦੀ।
ਛੋਟਾ ਜੋਬਨ ਵੀ ਆਇਆ ਵਿੱਚ।
ਹਾਂਜੀ, ਸਤਿ ਸ਼੍ਰੀ ਅਕਾਲ ਬੁਲਾਓ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ੍ਰੀ ਅਕਾਲ ਭਾਜੀ। ਸਤਿ ਸ੍ਰੀ ਅਕਾਲ।
ਕਹੋ ਠੀਕ ਠਾਕ ਜੀ?
ਹੋਰ ਠੀਕ ਠਾਕ ਜੀ?
ਹਾਂ, ਵਧੀਆ, ਚੜ੍ਹਦੀ ਕਲਾ, ਤੁਸੀਂ ਸੁਣਾਓ?
ਕਿਆ ਠੀਕ ਠਾਕ ਜੀ।
ਠੀਕ ਠਾਕ ਜੀ।
ਹਾਂ, ਚਲੋ ਵਧੀਆ ਚਾਹੀਦਾ। ਕੀ ਨਾਮ ਜੀ?
ਮਨਕੀਰਤ ਕਾ ਨਾ ਦੱਸ। ਚਲੋ ਕੋਈ ਨਹੀਂ, ਹਜੇ ਸਵਾ ਸੰਗਦਾ ਵਾ, ਹੌਲੀ ਹੌਲੀ ਵੇਖ ਲੈ।
ਸੰਗ ਦਾ ਚ ਕੋਈ ਨਹੀਂ।
ਹਾਂਜੀ,
ਇਹ ਭਾਜੀ ਨਾਮ ਤੇ ਐਡਰੈਸ ਦੱਸ ਦਿਓ।
ਨਾਮ ਮੇਰਾ ਜੋਬਨ ਵੀਰ ਜੀ, ਪਿੰਡ ਹਰਦਰਵਾਲ, ਤਹਿਸੀਲ ਡੇਰਾ ਬਾਬਾ ਨਾਨਕ ਤੇ ਜ਼ਿਲ੍ਹਾ ਗੁਰਦਾਸਪੁਰ ਜੀ। ਫੋਨ ਨੰਬਰ ਚੁਰਾਸੀ ਤਿੰਨ ਚੁਹੱਤਰ ਤੇ ਬਾਈ ਨੌ ਪੱਚੀ ਵੀਰ ਜੀ।
ਠੀਕ ਠੀਕ ਹੈ ਜੀ।
ਹਾਂਜੀ ਹਾਂਜੀ ਵੀਰ ਜੀ।
ਤੇ ਦੱਸਿਓ ਭਾਜੀ, ਪਹਿਲੇ ਨੰਬਰ ਤੇ ਝੋਟੀ ਕਿੰਨਵਾਂ ਸੂਆ ਸੂਈ ਆ?
ਇਹ ਇਹ ਦੂਜਾ ਸੂਆ ਝੋਟੀ ਸੂਈ ਆ ਪ੍ਰੋਪਰ ਵੀਰ ਜੀ, ਦੁੱਧ ਬਾਰਾਂ ਕਿਲੋ, ਪਰ ਆਪਾਂ ਗਿਆਰਾਂ ਕਰਕੇ ਦਾਂਗੇ ਵੀਰ ਜੀ।
ਅੱਛਾ ਜੀ।
ਥੱਲੇ ਵੇਖੋ ਕਿੰਨੀ ਸਾਫ ਥਣਾ ਥਣਾ ਦੇ ਵਿਰਲਾ ਦਿਖਾ ਲਓ, ਮਗਰ ਕੱਟੀ ਆ।
ਠੀਕ ਹੈ ਜੀ, ਠੀਕ ਹੈ, ਠੀਕ ਹੈ। ਲਓ ਜੀ, ਚੱਡਾ ਚੁੱਡਾ ਜਿਹੜਾ ਸਫਾਈਆਂ ਦੇ ਵਿੱਚ ਤੇ ਪਿੱਛੇ ਵੀ ਫੀਮੇਲ ਕਾਫ ਜੇ।
ਹਾਂਜੀ ਹਾਂਜੀ ਹਾਂਜੀ, ਖੋਲ ਕੇ ਤੋਰ।
ਦੂਜਾ ਸੂਆ ਸੂਈ ਆ ਤੇ ਹੋਊਗਾ ਬਾਰਾਂ ਪਰ ਗਿਆਰਾਂ ਦੀ ਫੁੱਲ ਗਰੰਟੀ।
ਹਾਂਜੀ, ਗਿਆਰਾਂ ਕਰਕੇ ਦਾਂਗੇ ਵੀਰ ਜੀ।
ਠੀਕ ਹੈ ਜੀ।
ਹਾਂਜੀ, ਕੰਡੇ ਚਾੜਵਾ ਕਹਿਣ ਵਾਲਾ ਨਹੀਂ ਵੀਰ ਜੀ।
ਅੱਛਾ ਜੀ, ਠੀਕ ਹੈ, ਠੀਕ ਹੈ। ਲਓ ਜੀ, ਫੇਸ ਕੁਆਲਿਟੀ।
ਵੱਡੀ ਝੋਟੀ ਆ, ਕੱਦ ਕਾਠ ਵੇਖੋ ਕਿੱਡਾ, ਬੇਲ ਬਾਲ ਦੇਖੋ, ਪਤਲੀ ਚਮੜੀ ਦੀ ਕੁੜੀ ਆ ਵੀ। ਇਹ ਵੇਖੋ, ਇਹ ਰੂੰ ਵਰਗੀ ਝੋਟੀ ਆ ਜਾਂਦੇ।
ਠੀਕ ਹੈ, ਠੀਕ ਹੈ, ਠੀਕ ਹੈ। ਲਓ ਜੀ, ਕੱਦ ਕਾਠ ਜਿਹੜਾ ਬਹੁਤ ਹੀ ਚੰਗਾ ਵਾ, ਜੈਡ ਬਲੈਕ ਆ ਗਈ ਆ।
ਹਾਂਜੀ ਹਾਂਜੀ, ਖੁੱਡਾ ਖੱਡਾ ਵੇਖੋ, ਸਿੰਗਲ ਹੱਡੀ ਆ ਗਈ ਵੀਰ ਜੀ।
ਠੀਕ ਹੈ ਜੀ। ਥਣਾਂ ਦਾ ਸਾਈਜ਼ ਗਿਆ ਵੀ ਜਿਹੜਾ ਚੰਗਾ ਆ ਗਿਆ ਵਾ ਕਰਮ ਵਾਲੀ ਦਾ, ਐਨ ਕੱਲਾ ਕੱਲਾ ਲੱਗਾ ਚੌਵਾਂ ਨੁੱਕਰਾਂ ਤੇ।
ਹਾਂਜੀ ਹਾਂਜੀ, ਸਾਈਡ ਤੇ ਉਹ ਵੀ ਲੱਗ ਜਾਂਦਾ ਫਿਰ। ਹਾਂਜੀ ਹਾਂਜੀ, ਗੁੱਠਾ ਗੁੱਠਾਂ ਤੇ ਲੱਗਾ ਵੀਰ ਜੀ, ਥਣ ਥਣ ਸਫਾਈ ਸਫਾਈ ਦਿਖਾ ਲਓ ਝੋਟੀ ਦੀ ਗੱਡੀ ਆ ਤੇ।
ਠੀਕ ਹੈ, ਠੀਕ ਹੈ।
ਹਾਂਜੀ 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 ਵੀਰ ਜੀ।
ਲਓ ਜੀ, ਫੇਸ ਕੁਆਲਿਟੀ ਵੀ ਚੈੱਕ ਕਰਾ ਦਿੰਦੇ ਆ।
ਬਾਕੀ ਵੇਖੋ ਮੱਥਾ ਐ ਬਿਲਕੁਲ ਸਾਰੀ ਜੈਡ ਬਲਾਕ ਝੋਟੀ ਆ।
ਠੀਕ ਹੈ ਜੀ।
ਹਾਂਜੀ, ਇਹ ਦੋ ਝੋਟੀਆਂ ਉਧਰੋਂ ਆਈਆਂ ਵੀਰ ਜੀ, ਇੱਕ ਤੇ ਇੱਕ ਉਹ ਪਰਲੇ ਬੰਨੇ ਤੋਕੜ ਗੱਭਣ ਲਿਆਂਦੀ ਆਪਾਂ।
ਅੱਛਾ ਜੀ।
ਵੀਰ ਉਧਰ ਜਾਂਦਾ, ਉਹ ਅੱਠ ਦਸ ਲਿਆਉਂਦਾ, ਆਪਾਂ ਇੱਕ ਦੋ ਲੈ ਆਈ ਦੀ ਖਿੱਚ ਕੇ। ਹੁਣ ਇਹ ਦੋ ਝੋਟੀਆਂ ਆਪਾਂ ਕੋਲ ਲਿਆਂਦੀਆਂ ਉਧਰੋਂ।
ਠੀਕ ਹੈ, ਠੀਕ ਹੈ। ਅੱਛਾ ਜੀ।
ਹਾਂਜੀ, ਉਧਰੋਂ ਲਿਆ ਹਰਿਆਣੇ ਦੋ ਝੋਟੀਆਂ, ਇੱਕ ਤੋਕੜ ਗੱਭਣ ਲਈ ਆ ਤੇ ਇੱਕ ਇਹ ਝੋਟੀ ਲਈ ਆ ਵੀਰ ਜੀ ਆਪਾਂ।
ਅੱਛਾ ਜੀ।
ਹਾਂਜੀ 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 ਹਾਂਜੀ।
ਲਓ ਜੀ, ਚੱਡਾ ਤੁਸੀਂ ਵੇਖ ਸਕਦੇ ਤੇ ਪਿੱਛੇ ਵੀ ਫੀਮੇਲ ਕਾਫ, ਇਹ ਵੀ ਡਬਲ ਫਾਇਦਾ ਵਾ।
ਮਗਰ ਵੀ ਕੱਟੀ ਵੇਖੋ ਬਹੁਤ ਚੰਗੀ ਆ। ਹਾਂਜੀ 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 ਹਾਂਜੀ।
ਚਲੋ ਕੋਈ ਭਰਾ ਸਾਂਭ ਲੇ। ਤੇ ਚੱਡਾ ਤੁਸੀਂ ਵੇਖ ਸਕਦੇ, ਫੜਿਓ ਮਾੜੀ ਜਿਹੀ ਪੂਰੀ ਕਰਿਓਗਾ।
ਲਓ ਵੀਰ ਜੀ ਵੇਖੋ, ਫੁੱਟਬਾਲ ਵਰਗੀ ਝੋਟੀ ਆ, ਓਨੀ ਗਾੜ ਝੋਟੀ ਦੀ, ਓਨੀ ਪਛਾੜ ਝੋਟੀ ਦੀ।
ਠੀਕ ਹੈ, ਠੀਕ ਹੈ। ਇਹ ਕਿੰਨਾ ਕੁ ਚਵਾਈ ਜਾਊ ਦੁੱਧ ਭਾਜੀ?
ਦੁੱਧ ਵੀਰ ਜੀ ਇਹ ਹੁਣ ਆਪਣੀ ਸੇਵਾ ਦਾ, ਤੁਹਾਨੂੰ ਤਾਂ ਆਪਣੀ ਹਰ ਵੀਡੀਓ 'ਚ ਇਹੋ ਬੇਨਤੀ ਹੁੰਦੀ, ਦੁੱਧ ਸੇਵਾ ਦਾ ਵਾ।
ਹਾਂਜੀ।
ਦੁੱਧ ਹੁਣ ਆਪਣੇ ਕੋਲ ਗਿਆਰਾਂ ਕਿਲੋ ਕੰਡੇ ਚਾੜਵਾ ਵਾ, ਕੋਈ ਬਾਰਾਂ ਵੀ ਚੋ ਸਕਦਾ ਖੜ ਕੇ, ਤੇਰਾਂ ਵੀ ਚੋ ਸਕਦਾ ਵਾ ਤੇ ਕੋਈ ਅੱਠ ਵੀ ਚੋ ਸਕਦਾ ਵਾ ਸੇਵਾ ਸਿਰ ਤੇ।
ਠੀਕ ਹੈ। ਅੱਠ ਵੀ ਚੋ ਸਕਦਾ। ਨਹੀਂ, ਬਿਲਕੁਲ ਬਿਲਕੁਲ ਸਹੀ ਗੱਲ ਆ।
ਹਾਂਜੀ ਹਾਂਜੀ, ਤੁਹਾਨੂੰ ਤਾਂ ਆਪਾਂ ਨਹੀਂ, ਆਪਾਂ ਇੰਨੇ ਆਪਾਂ ਕਹਿ ਨਹੀਂ ਸਕਦੇ ਆਪਾਂ ਵੀ ਪੰਦਰਾਂ ਚ ਵਾਲੂ ਕੋਈ ਸੋਲਾਂ ਚ ਵਾਲੂ, ਆਪਣੀ ਆਪਣੀ ਸੇਵਾ ਦਾ ਤੇ ਆਪਣੀ ਸਮਝ ਦਾ ਦੁੱਧ।
ਠੀਕ ਹੈ, ਠੀਕ ਹੈ।
ਹਾਂਜੀ ਹਾਂਜੀ, ਹੁਣ ਆਹ ਦੇਖੋ ਵੀਰ ਜੀ, ਗਾੜੀਆਂ ਦਿਖਾਓ ਝੋਟੀ, ਇੱਧਰ ਦਿਖਾ ਲਓ।
ਤੇ ਮੁੱਲ ਭਾਜੀ ਦਾ? ਠੀਕ ਹੈ, ਇੱਧਰਲੀ ਸਾਈਡ ਤੋਂ ਵੀ ਚੈੱਕ ਕਰ ਸਕਦੇ ਤੁਸੀਂ, ਥਣ ਥੁਣ ਜਿਹੜਾ ਬਹੁਤ ਚੰਗਾ ਵਾ।
ਹਾਂਜੀ ਹਾਂ, ਮੇਰੇ ਬਰੀਕ ਬਰੀਕ ਨਾਲਾ ਚੱਡੇ ਤੇ ਕਾਰੀਆਂ ਬਾਤਾਂ, ਉਨੀ ਗਾਂਹ ਝੋਟੀ ਤੇ ਉਨੀ ਪਛਾਣ ਹੋਵਾ, ਵਿਰਲਾਂ ਦੇ ਥਣ ਲੱਗਾ ਘੱਟ ਘੱਟ ਕੇ।
ਠੀਕ ਹੈ ਜੀ।
ਹਾਂਜੀ ਹਾਂਜੀ ਵੀਰ ਜੀ, ਇਹੋ ਜਿਹੀਆਂ ਚੀਜ਼ਾਂ ਵੀਰ ਜੀ ਬਹੁਤ ਘੱਟ ਲੱਭਦੀਆਂ ਵਾ।
ਮੁੱਲ ਭਾਜੀ ਦਾ?
ਤੁਹਾਨੂੰ ਤਾਂ ਆਪਾਂ ਪਰਸੋਂ ਵੀਡੀਓ ਪਾਈ ਸੀ ਨਾ ਆਪਾਂ, ਤੇ ਆਪਾਂ ਨੂੰ ਹਜੇ ਤੱਕ ਉਹਨਾਂ ਮਈਆਂ ਦੇ ਫੋਨ ਆਉਂਦੇ ਆ ਤੋਕੜ ਗੱਬਣ ਦੇ ਤੇ ਨੀਲੀ ਰਾਵੀ ਦੇ, ਤਿੰਨਾਂ ਦੇ ਹੀ ਬਹੁਤ ਜ਼ਿਆਦਾ ਫੋਨ ਆਏ ਆ।
ਬਿਲਕੁਲ ਸਹੀ ਗੱਲ ਹੈ। ਹਾਂਜੀ। ਅੱਛਾ ਜੀ।
ਹਾਂਜੀ ਹਾਂਜੀ, ਬਹੁਤ ਭੈਣ ਭਰਾ ਮਾਣ ਸਤਿਕਾਰ ਬਖਸ਼ਦੇ ਆ।
ਠੀਕ ਹੈ, ਠੀਕ ਹੈ।
ਹਾਂਜੀ, ਬਹੁਤ ਪ੍ਰੇਮ ਪਿਆਰ ਮਿਲਦਾ ਵਾਲਾ ਡੇਅਰੀ ਫਾਰਮ ਦੇ ਤੇ ਦੂਜੇ ਤੇ।
ਠੀਕ ਹੈ। ਭਲਾ ਕਿ ਜੇ ਪਸ਼ੂ ਚੰਗੇ, ਚਲੋ ਰੇ ਰੇਟ ਜਾਇਜ਼ ਹੁੰਦੇ ਆ ਨਾ, ਤੇ ਚਲੋ ਭੈਣ ਭਰਾ ਜੁੜਦੇ ਆ ਨਾਲ।
ਹਾਂਜੀ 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 ਵੀਰ ਜੀ। ਹਾਂਜੀ ਹਾਂਜੀ ਹਾਂਜੀ।
ਤੇ ਦੱਸੀਏ ਭਾਜੀ ਮੁੱਲ ਇਹਦਾ ਫਿਰ?
ਮੁੱਲ ਦਾ ਵੀਰ ਜੀ ਕਰਨ ਨੂੰ ਭਲਾ ਦੱਸਿਆ ਵੀ ਉਧਰੋਂ ਲੈਵਾਂਦੀ ਆ ਕਿ ਝੋਟੀ ਤੇ ਤੋਕੜ ਗੱਬਣ। ਮੁੱਲ ਕਰਨ ਨੂੰ ਭਲਾ ਆਪਾਂ ਵੀ ਤਾਂ ਲੱਖੋਂ ਬਾਹਰ ਕਰ ਲਈਏ, ਪਰ ਆਪਾਂ ਤੁਹਾਨੂੰ ਪਤਾ ਨਿੱਕੇ ਨਿੱਕੇ ਕਰਨੇ ਹੁੰਦੇ ਮੁੱਲ।
ਅੱਛਾ ਜੀ। ਹਾਂਜੀ ਹਾਂਜੀ।
ਹਾਂਜੀ, ਕੋਈ ਆਪਾਂ ਲੱਖ ਨਹੀਂ ਮੰਗਣਾ, ਕੋਈ ਪਚਾਨਵੇਂ ਨਹੀਂ ਮੰਗਣਾ, ਨੱਬੇ ਦੀ ਦੇ ਦਈਏ, ਕਰ ਦਈਏ ਪੰਜਾਸੀ ਦੀ ਦੇ ਦਈਏ ਫਿਰ ਵੀਰ ਜੀ, ਦੇਣ ਲੈਣੀ
ਅੱਛਾ ਜੀ। ਨਹੀਂ, ਕਰੀਏ ਜਾਇਜ਼, ਕਰ ਦਈਏ ਅੰਦਰ ਨੱਬੇ ਦਾ, ਹੋਰ ਕਰ ਦਈਏ ਥੋੜ੍ਹਾ ਜਿਹਾ,
ਕਰ ਦਿਓ ਫਿਰ, ਮਾਣ ਹੀ ਤੁਹਾਡਾ ਵੀਰ ਜੀ।
ਦੋ ਹਜ਼ਾਰ ਛੱਡ ਦਈਏ।
ਠੀਕ ਆ ਵੀਰ ਜੀ, ਠੀਕ ਆ ਵੀਰ ਜੀ, ਬਿਆਸੀ ਹਜ਼ਾਰ ਦੀ।
ਠੀਕ ਹੈ, ਠੀਕ ਹੈ, ਵਧੀਆ, ਪੂਰੇ ਪੂਰੇ
ਚਲੋ ਠੀਕ ਆ ਜੀ, ਵੀਰ ਆਪਣੇ ਨੇ ਬਗੀਚ ਸਿੰਘ ਨੇ ਕਹਤਾ ਬਿਆਸੀ ਹਜ਼ਾਰ ਦੀ ਆਪਾਂ ਦੇ ਦਾਂਗੇ ਬਿਆਸੀ ਹਜ਼ਾਰ ਦੀ।
ਠੀਕ ਹੈ। ਲਓ ਜੀ, ਬਿਆਸੀ ਹਜ਼ਾਰ ਦੀ ਤੇ ਗਿਆਰਾਂ ਲੀਟਰ ਜਿਹੜਾ ਦੁੱਧ ਐਨ ਕੰਡੇ ਵਾਲਾ ਤਿਆਰ।
ਹਾਂਜੀ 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 ਛੋੜ ਛਾਪਾ ਹੀ ਆ ਵੀਰ ਜੀ ਇਹ 'ਚ ਹੁਣ।
ਠੀਕ ਹੈ ਜੀ, ਬਿਲਕੁਲ ਜਿਹੜਾ ਨਾਰਮਲ ਰੇਟ ਪਾਤਾ ਵਾ।
ਹਾਂਜੀ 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 ਥਣਾ ਥਣਾ ਤੋਂ ਉਧਰ ਉਧਰ ਹੀ ਮਾਰ ਕੇ ਕੈਮਰਾ ਚਾਰੇ ਪਾਸੇ ਦਿਖਾ ਦਿਓ, ਕੋਈ ਭੈਣ ਭਰਾ ਨੂੰ ਭੁਲੇਖਾ ਨਾ ਰਵੇ। ਹਾਂਜੀ ਹਾਂਜੀ, ਓਨੀ ਉਧਰ ਨੂੰ ਤੇ ਓਨੀ ਉਧਰ ਨੂੰ।
ਠੀਕ ਹੈ, ਠੀਕ ਹੈ, ਬਿਲਕੁਲ ਬਿਲਕੁਲ ਸਹੀ ਗੱਲ ਆ ਜੀ।
ਆਪਣੀ ਥਣਾ ਦੀ ਘਾੜਵਾ ਦੀ ਪੂਰ ਛੱਟੇ ਦੀ ਫੁੱਲ ਗਰੰਟੀ ਆ। ਇੱਧਰ ਦੇਖੋ, ਉਧਰ ਨੂੰ ਵੀ ਓਨੀ ਬਣੀ, ਉਧਰ ਨੂੰ ਵੀ ਓਨੀ ਬਣੀ ਆ।
ਠੀਕ ਹੈ ਜੀ, ਵੇਖ ਸਕਦੇ ਜੀ,
ਵੇਖੋ ਠੰਡੀਆਂ ਸੀਲੀਆਂ ਦਿਖਾ ਲਓ ਝੋਟੀ ਦੀਆਂ।
ਬਿਲਕੁਲ ਬਿਲਕੁਲ ਸਹੀ ਗੱਲ ਹੈ ਜੀ।
ਹਾਂਜੀ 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 ਬਾਕੀ ਵੱਡੀ ਝੋਟੀ ਆ, ਨਿੱਕੀ ਨਾ ਕੋਈ ਮੰਨੇ।
ਥਣ ਥੁਣ ਬਹੁਤ ਪਿਆਰਾ ਲੱਗਾ ਵਾ। ਤੇ ਠੀਕ ਆ ਜੀ, ਦੂਜੇ ਨੰਬਰ ਤੇ ਆ ਗਈ ਮੀਣੀ।
ਹਾਂਜੀ, ਇਹ ਆ ਗਿਆ ਵੀਰ ਜੀ ਤੋਹਫਾ ਹੀ ਮੀਣੀ। ਇੱਧਰ ਦੇਖੋ,
ਲਓ ਜੀ, ਸਿੰਗ ਵੇਖ ਸਕਦੇ ਤੁਸੀਂ। ਲਓ ਜੀ,
ਦੋਵੇਂ ਹੀ ਆ ਪਹਿਲਾਂ ਪਾਉਂਦੇ ਫਿਰਦੇ ਆ।
ਵਾਹ ਕਮਾਲ, ਸਹੀ ਗੱਲ ਹੈ ਜੀ, ਐਨ ਮੂਲੀ ਵਾਂਗੂ ਹਿਲਦੇ।
ਹਾਂਜੀ, ਇਹ ਕੁਆਲਿਟੀ ਨਹੀਂ ਵੀਰ ਜੀ ਲੱਭਦੀ, ਇਹ ਬਹੁਤ ਮੀਣੀ ਲੱਭ ਜਾਂਦੀ ਆ, ਪਰ ਆਹ ਕੁਆਲਿਟੀ ਨਹੀਂ ਲੱਭਦੀ ਜਿਹੜੇ ਸਿੰਗ ਹਿਲਦੇ ਹੋਣ ਦੋਵਾਂ ਦੇ।
ਸਹੀ ਗੱਲ ਆ ਜੀ, ਸਹੀ। ਹਾਂਜੀ, ਆਹ ਚੀਜ਼ ਬਹੁਤ ਘੱਟ ਲੱਭਦੀ ਆ।
ਹਾਂਜੀ ਹਾਂਜੀ ਆਹ ਵੇਖੋ, ਐ ਫੁੱਲ ਵਰਗੇ ਸਿੰਗ ਆ। ਹਾਂਜੀ ਹਾਂਜੀ ਇੱਧਰ ਦੇਖੋ ਦੋਵੇਂ।
ਠੀਕ ਆ, ਠੀਕ ਆ ਜੀ, ਦੋਵੇਂ ਹਿੱਲਦੇ ਜੇ। ਠੀਕ ਆ।
ਹਾਂਜੀ ਹਾਂਜੀ ਦੋਵੇਂ ਹਿੱਲਦੇ ਸਿੰਗ ਆ। ਦੁੱਧ ਦਸ ਕਿਲੋ ਆ, ਮਗਰ ਮੌਕੇ ਤੇ ਤਿਆਰ ਆ, ਮਗਰ ਕਟਾ ਉਹ ਕੋਈ ਵੀਹਾਂ ਦਿਨਾਂ ਲਾ ਲੇ, ਕੋਈ ਪੰਜਾਂ ਦਿਨਾਂ ਦੇ ਲਾ ਲੇ, ਸਾਹਮਣੇ ਆ ਭੈਣ ਭਰਾਵਾਂ ਦੇ।
ਇਹ ਕਿਨ ਠੀਕ ਆ ਜੀ, ਠੀਕ ਆ ਜੀ। ਨਹੀਂ, ਬਿਲਕੁਲ ਬਿਲਕੁਲ ਸਹੀ ਗੱਲ ਜੀ।
ਹਾਂਜੀ ਹਾਂਜੀ ਕੋਈ ਮਹੀਨੇ ਦਾ ਵੀ ਲਾ ਲੇ, ਆਪਾਂ ਨੂੰ ਕੋਈ ਦਿੱਕਤ ਨਹੀਂ ਆ।
ਮੇਲ ਕਾਫ ਆ ਗਿਆ ਜੀ, ਆਹ ਤੁਸੀਂ ਵੇਖ ਸਕਦੇ। ਨਹੀਂ, ਬਿਲਕੁਲ ਸਿਆਣੀ ਗੱਲ ਆ।
ਹਾਂਜੀ, ਕਿਉਂਕਿ ਆਪਾਂ ਤੁਹਾਨੂੰ ਪਤਾ ਜੋ ਕੋਈ ਸਾਹਮਣੇ ਆਪਾਂ ਦਿਖਾਉਣ ਡੇ ਆ।
ਹਾਂਜੀ, ਸੂਆ ਕਿੰਨਵਾਂ ਸੂਈ ਭਾਜੀ?
ਸੁਬਾ ਭਾਜੀ ਇਹ ਦੂਜਾ ਆਂਦੇ ਆਪਾਂ ਤੀਜਾ ਮੰਨ ਕੇ ਦੇਵਾਂਗੇ ਭੈਣ ਭਰਾਵਾਂ ਨੂੰ।
ਠੀਕ ਆ ਜੀ, ਠੀਕ ਆ।
ਹਾਂਜੀ, ਕੋਈ ਚੌਥਾ ਹੀ ਮੰਨ ਲਿਆ ਸਾਡੇ ਵੱਲੋਂ, ਕੋਈ ਖੁੱਲੀ ਛੁੱਟੀਆਂ ਵਾ।
ਨਹੀਂ, ਬਿਲਕੁਲ ਸਹੀ, ਸਿਆਣੀ ਗੱਲ ਆ ਜੀ।
ਆਪਾਂ ਤੁਹਾਨੂੰ ਪਤਾ ਵੀ ਆਪਣੀ ਉਹ ਆਪਣੇ, ਹਾਂਜੀ, ਆਪਣੀਆਂ ਤੁਹਾਨੂੰ ਪਤਾ ਲਿਆਂਦੀਆਂ ਮੁੱਲ ਹੁੰਦੀਆਂ ਜਿਹੜੀਆਂ ਘਰ ਦੀਆਂ ਤੁਹਾਨੂੰ ਪਤਾ।
ਮੈਂ ਲਿਆਂਦੀਆਂ ਇਹ ਕਿਹੜੀਆਂ ਘਰ ਦੀਆਂ।
ਇਹ ਜਮਾਂਦਰੂ ਲੰਡੀ ਜੇ।
ਠੀਕ ਹੈ, ਠੀਕ ਹੈ, ਠੀਕ ਹੈ ਜੀ।
ਹਾਂਜੀ ਹਾਂਜੀ ਆ ਵੇਲੋ ਜਮਾਂਦਰੂ ਲੰਡੀ ਜੇ।
ਨਹੀਂ, ਬਿਲਕੁਲ ਇਹ ਵੀ ਸਿਆਣੀ ਗੱਲ ਆ, ਦੱਸਿਆ ਬਿਲਕੁਲ।
ਇਹਦੇ ਦੋ ਫਾਇਦੇ ਆ, ਇੱਕ ਲੰਡੀ ਆ ਤੇ ਇੱਕ ਮੀਣੀ ਆ। ਇਹ ਦੁੱਧ ਦਸ ਕਿਲੋ ਆ, ਗਰਮੀਆਂ ਦੇ ਵਿੱਚ ਪੂਛ ਨਹੀਂ ਮਾਰੂਗੀ ਅੱਖਾਂ 'ਚ, ਇਹ ਤੇ ਬੰਨਣੀ ਪੈਂਦੀ ਆ, ਕਈ ਮਈਆਂ ਬਣਾਉਂਦੀਆਂ ਵੀ ਨਹੀਂ ਆ।
ਮੀਣੀ ਆ। ਅੱਛਾ, ਸਹੀ ਗੱਲ ਹੈ, ਸਹੀ ਗੱਲ, ਸਹੀ ਗੱਲ ਹੈ।
ਇਹਦੇ ਦੋ ਦੋ ਤਿੰਨ ਤਿੰਨ ਫਾਇਦੇ ਆ।
ਲਓ ਜੀ, ਚੱਡਾ ਜਿਹੜਾ ਬਹੁਤ ਹੀ ਚੰਗਾ ਲੱਗਾ ਵਾ ਤੇ ਮਿਲਕ ਵੈਨ ਦੋਵਾਂ ਸਾਈਡਾਂ ਤੇ ਬਹੁਤ ਚੰਗੀ ਐਨ ਪਾਈਪਾਂ ਲੱਗੀਆਂ ਪਈਆਂ ਵਾ।
ਹਾਂਜੀ ਹਾਂਜੀ ਬਾਲ ਕਮਾਲ ਲਗਾ। ਹਾਂਜੀ ਹਾਂਜੀ ਮੋਟੀ ਮੋਟੀ ਲੱਗੀ ਆ।
ਫੇਸ ਕੁਆਲਿਟੀ ਤੁਸੀਂ ਚੈੱਕ ਕਰ ਸਕਦੇ ਜੇ।
ਸਾਹਮਣੇ ਵਾਲਾ ਚੰਗਾ ਕੋਈ ਲੈ ਜਾਊਗਾ ਤੇ ਤੇ ਚੰਗੀ ਸੇਵਾ ਵਾਲਾ ਵੀ ਦੁੱਧ ਵਿੱਚ ਗਿਆਰਾਂ ਬਾਰਾਂ ਚਵਾਊਗੀ, ਬਾਰਾਂ।
ਚਲੋ। ਅੱਛਾ ਜੀ,
ਹਾਂਜੀ, ਹੁਣ ਵੀ ਤੁਹਾਨੂੰ ਪਤਾ ਥੋੜੀ ਸਾਹਮਣੇ ਵਾਲੀ ਘੱਟ ਮੱਤ ਬਣਾਉਣ ਡਈ ਝੋਟੀ।
ਸਾਂਭਣ ਵਾਲੀ, ਸਾਂਭਣ ਵਾਲੀ ਹੈ। ਤੇ ਬਾਕੀ ਪਤਲੇ ਚੰਮ ਵਾਲੀ ਹੈ, ਨਾੜਾਂ ਨੂੜਾਂ ਚੰਮ ਤੇ ਵੀ ਆ ਗਈਆਂ ਵਾ ਤੇ ਥਣਾਂ ਦਾ ਸਾਈਜ਼ ਗੈਪ ਜਿਹੜਾ ਬਹੁਤ ਹੀ ਚੰਗਾ ਆ ਗਿਆ ਵਾ, ਐਨ ਚੌਵਾਂ ਨੁੱਕਰਾਂ ਦੇ, ਇਹਨੂੰ ਵੀ ਕੱਲਾ ਕੱਲਾ ਲੱਗਾ ਵਾ।
ਹਾਂਜੀ ਹਾਂਜੀ ਪਤਲੇ ਚੰਮ ਵਾਲੀ। ਹਾਂਜੀ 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 ਧਾਰ ਮੜੀ। ਹਾਂਜੀ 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 ਤੇ ਵੇਖੋ ਵੀਰ ਜੀ, ਸਿੰਗਲ ਹੱਡੀ ਹੈਗੀ ਆ, ਖੁੱਡਾ ਖੜਾ ਵਿਖਾਓ ਲੋ ਜਮਾਂਦਰੂ ਆ ਤੇ ਵੇਖੋ ਸਫਾਈ ਵਿਖਾ ਲਓ ਚੱਡੇ ਦੀ।
ਠੀਕ ਹੈ, ਠੀਕ ਹੈ। ਲਓ ਜੀ, ਚੱਡੇ ਦੀਆਂ ਸਫਾਈਆਂ ਤੇ।
ਇਹ ਕਿਤੇ ਚਵਾ ਲੱਗਾ ਕਿਤੇ ਕਾਹਦੀਆਂ ਹੀ ਬਾਤਾਂ ਮੈਂ ਨੂੰ ਤੇ।
ਅੱਛਾ ਜੀ,
ਹਾਂਜੀ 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 ਚਵਾ ਤੇ ਮੈਨੂੰ ਵੀ ਲੱਗਾ ਵਾ ਤੇ।
ਠੀਕ ਹੈ, ਠੀਕ ਹੈ। ਲਓ ਜੀ, ਚੋਣ ਚਾਣ ਐਨ ਪੋਲੀ ਆ।
ਹਾਂਜੀ ਹਾਂਜੀ ਪਰਲੇ ਬੰਨੇ ਵੀ ਦਿਖਾ ਦਿਓ, ਉਰਲੇ ਬੰਨੇ ਵੀ ਮਾਰ ਕੇ ਕੈਮਰਾ ਦਿਖਾ ਦਿਓ। ਧਾਰ ਮੜੀ ਗਈ।
ਠੀਕ ਹੈ ਜੀ, ਇੱਧਰਲੀ ਸਾਈਡ ਤੋਂ ਤੁਸੀਂ ਵੇਖ ਸਕਦੇ ਜੇ।
ਆਹ ਵੇਖੋ ਵੀਰ ਜੀ, ਗਾਲ ਹੀ ਹੋਣੀ ਤੇ ਹੋਣੀ। ਇੱਧਰ ਦੇਖੋ ਨਾੜਾਂ ਵੇਖੋ ਲਿਖਾਈਆਂ ਨੇ ਜੱਤ ਵਾਲੀ ਇੱਕ।
ਠੀਕ ਹੈ ਜੀ, ਮਿਲਕ ਵੈਨ ਜਿਹੜੀ ਬਹੁਤ ਚੰਗੀ ਆ, ਐਨ ਪਾਈਪਾਂ ਲੱਗੀਆਂ ਪਈਆਂ।
ਹਾਂਜੀ ਹਾਂਜੀ ਦੋਵਾਂ ਸਾਈਡਾਂ ਤੇ ਵੀਰ ਜੀ ਐ ਬਣੀਆਂ ਕਿਤੇ ਬਿਜਲੀ ਘਰ ਹੀ ਬਣਿਆ ਇਹਦੇ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਆ।
ਹਾਂਜੀ ਹਾਂਜੀ
ਚਲੋ ਕੋਈ ਭਰਾ ਸਾਂਭਣ ਵਾਲਾ ਖੜੇ ਤੇ ਦੁੱਧ ਬਾਈ ਕਹਿੰਦਾ ਗਿਆਰਾਂ ਬਾਰਾਂ ਲੀਟਰ ਕੱਢੀ ਜਾਊਗੀ, ਦਸ ਲੀਟਰ ਜਿਹੜਾ ਦੁੱਧ ਤਿਆਰ ਆ।
ਬਸ ਇੱਕ ਫੁੱਲ।
ਇੱਧਰ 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 ਮਾਰ ਦੋ।
ਠੀਕ ਹੈ। ਲਓ ਜੀ, ਦੋਵਾਂ ਸਾਈਡਾਂ ਤੇ ਮਿਲਕ ਵੈਨ ਬਹੁਤ ਚੰਗੀ ਆ ਤੇ ਥਣਾਂ ਦਾ ਸਾਈਜ਼ ਵੀ ਚੰਗਾ। ਤੇ ਇਹਦਾ ਮੁੱਲ ਭਾਜੀ?
ਇਹ ਵੀਰ ਜੀ ਮੁੱਲ ਕੰਮ ਜਿੰਨਾ ਮਰਜ਼ੀ ਕਰ ਲਈਏ, ਤੁਹਾਨੂੰ ਪਤਾ ਕੁਆਲਟੀਆਂ ਇੱਕ ਦੋ ਆ, ਇੱਕ ਮੀਣੀ ਆ ਤੇ ਇੱਕ ਲੰਡੀ ਆ।
ਹਾਂਜੀ ਹਾਂਜੀ।
ਇਹ ਬਹੁਤ ਘੱਟ ਲੱਭਦਾ ਪਸ਼ੂ। ਵੇਖੋ ਸਫਾਈ ਸਫਾਈ ਕਿੰਨੀ ਆ।
ਠੀਕ ਆ ਜੀ।
ਇਹਦਾ ਮੁੱਲ ਕਰਨ ਵੀ ਜੀ ਭਲਾ ਪਝੱਤਰ ਕਰ ਲਈਏ, ਭਲਾ ਅੱਸੀ ਕਰ ਲਈਏ, ਦੇ ਦਈਏ ਸੱਤਰ ਹਜ਼ਾਰ ਦੀ ਉੱਡਦੀ ਵਾਲੀ ਮੋਲੀ ਕਰ ਦਈਏ, ਦੋ ਛੱਡ ਦਈਏ,
ਅੱਛਾ ਜੀ। ਸੱਤਰ ਨਹੀਂ ਕਰੀਏ ਅੰਦਰ ਸੱਤਰੋਂ। ਹਾਂਜੀ, ਹੋਰ ਛੱਡ ਦਈਏ ਮਦਨ।
ਤਿੰਨ ਹਜ਼ਾਰ ਵੀਰੇ ਬਗੀਚੇ ਦਾ ਮਾਣ, ਪੂਰੇ ਪੈਂਹਠ ਹਜ਼ਾਰ ਦੀ ਹਾਣਾ ਹੀ, ਸੌ ਰੁਪਿਆ ਛੋੜ ਹੀ ਝੋਣੀ ਵੀਰ ਜੀ।
ਲਓ ਜੀ, ਠੀਕ ਆ ਜੀ, ਪੈਂਹਠ ਹਜ਼ਾਰ ਦੀ ਬਿਲਕੁਲ ਹੀ ਇਹਦਾ ਵੀ ਜਾਇਜ਼ ਮੁੱਲ ਤੇ ਦਸ ਲੀਟਰ ਜਿਹੜਾ ਦੁੱਧ ਤਿਆਰ।
ਉਹ ਭੈਣ ਭਰਾ ਫੋਨ ਲਾ। ਹਾਂਜੀ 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 ਹਾਂਜੀ। ਆ ਗਿਆ ਬਾਕੀ ਗਾੜੀ ਡਾਇਮੰਡ ਦਾ ਪੀਸ ਵੀਰ ਜੀ।
ਠੀਕ ਆ ਜੀ, ਤੋਕੜ ਗੱਭਣ ਆ ਗਈ ਜੇ।
ਹਾਂਜੀ ਹਾਂਜੀ। ਤੋਕੜ ਗੱਭਣ ਆ ਗਈ ਜੇ ਵੀਰ ਜੀ, ਛੇ ਮਹੀਨੇ ਚੈੱਕ ਪਾ ਜੇ, ਛੇ ਕਿਲੋ ਦੁੱਧ ਜੀ, ਉਧਰ ਦੀ ਝੋਟੀ ਜੇ।
ਅੱਛਾ ਜੀ, ਠੀਕ ਆ ਜੀ,
ਇਹ ਤੇ ਉਹ ਦੋਵੇਂ ਵੱਡੀ ਝੋਟੀ ਆ ਫੁੱਲ, ਕੱਲੀ ਗੱਡੀ ਚ ਆਉਣ ਵਾਲੀ, ਕੱਦ ਕਾਠ ਕਹੋ, ਸਿੰਗਲ ਹੱਡੀ ਝੋਟੀ ਆ।
ਠੀਕ ਆ, ਠੀਕ ਆ। ਇਹ ਕਿੰਨਵੇਂ ਸੂਏ ਲਈ, ਕਿੰਨਵੇਂ ਸੂਏ ਲਈ ਗੱਭਣ ਗਾ?
ਇਹ ਗੱਲ ਜੀ ਦੂਸਰੇ ਸੂਏ ਲਈ ਗੱਭਣਾ ਵੀ ਜੀ, ਦੰਦਾਂ ਚ ਹੋਣੀ ਆ, ਆਪਾਂ ਮੂੰਹ ਨਹੀਂ ਪੁੱਟ ਕੇ ਆਖਾਂ, ਝੂਠ ਨਹੀਂ ਬੋਲਣਾ।
ਠੀਕ ਆ। ਲਓ ਜੀ, ਕੱਦ ਕਾਠ ਜਿਹੜਾ ਬਹੁਤ ਹੀ ਤਗੜਾ ਆ ਗਿਆ ਵਾ ਤੇ ਥਣ ਵੀ ਜਿਹੜਾ ਐ ਨੋਕ ਵਾਲਾ ਲੱਗਾ ਪਿਆ ਵਾ।
ਧਿਆਨ ਮੜੀ ਜੀ, ਬਹੁਤ ਵੱਡੀ ਆ, ਵੇਖੋ ਜੀ, ਖੁੱਡਾ ਖੱਡਾ ਵਿਖਾਓ, ਖੁੱਡਾ ਖੱਡਾ ਵਿਖਾਓ, ਐ ਜੱਫੇ ਜਾਣ ਵਾਲੀ ਆ।
ਬਿਲਕੁਲ ਬਿਲਕੁਲ ਸਹੀ ਗੱਲ।
ਪਿੱਛੇ ਪੁੱਠਾ ਪੱਠਾ ਦਿਖਾਓ ਝੋਟੀ ਦਾ ਤੇ ਥਾਣ ਵਿਖਾ ਲਓ, ਤੁਹਾਨੂੰ ਪਤਾ ਖਿਲਾਰ ਮੜੀ ਜੀ, ਇਹੋ ਜਿਹਾ ਤੁਹਾਨੂੰ ਪਤਾ ਇੱਧਰ ਆਪਣੇ ਆਪਣੇ ਇੱਧਰ ਨਸਲ ਨੂੰ ਇਹੋ ਜਿਹਾ ਨਹੀਂ ਲੱਗਦਾ, ਇਹ ਉਧਰ ਦੀ ਝੋਟੀ ਨੂੰ ਇਹੋ ਜਿਹੀ ਚੀਜ਼ ਲੱਗਦੀ ਆ।
ਠੀਕ ਹੈ ਜੀ, ਥਣ ਜਿਹੜਾ ਨੋਕ ਵਾਲਾ ਲੱਗਾ ਵਾ। ਠੀਕ ਆ, ਠੀਕ ਆ, ਠੀਕ ਠੀਕ ਹੈ ਜੀ। ਇਹਦਾ ਸੱਜਰ ਦਾ ਕਿੰਨਾ ਕੀ ਰਿਕਾਰਡ ਭਾਜੀ?
ਹਾਂਜੀ ਹਾਂਜੀ ਹਾਂਜੀ। ਸੱਜਰ ਕਹਿੰਦੇ ਵੀਰ ਜੀ ਆਪਾਂ ਝੂਠ ਨਹੀਂ ਬੋਲਣਾ, ਬਾਰਾਂ ਤੇਰਾਂ ਬਾਰਾਂ ਤੇਰਾਂ ਚ ਆਇਆ ਵਾ।
ਅੱਛਾ ਜੀ,
ਬਾਕੀ ਤੁਹਾਨੂੰ ਪਤਾ ਘੇਦੇ ਕਹਿਣ ਤੇ ਆਪਾਂ ਕਿਹੜਾ ਚੋਕੇ ਆਏ ਆ।
ਬਿਲਕੁਲ ਬਿਲਕੁਲ ਸਹੀ ਗੱਲ ਆ ਜੀ।
ਆਪਾਂ ਹੁਣ ਆਈ ਆ, ਹੁਣ ਆਪਾਂ ਹੁਣ ਛੇ ਲੀਟਰ ਦੀ ਗਰੰਟੀ ਦਵਾਂਗੇ ਵੀਰ ਜੀ, ਛੇ ਮਹੀਨੇ ਦੀ ਚੈੱਕ ਪਾਸ ਆ, ਫੁੱਲ ਗਰੰਟੀ ਆਪਣੀ ਪੰਜਾਂ ਦਿਨਾਂ ਤੱਕ, ਕੋਈ ਇੱਥੇ ਮਰਜ਼ੀ ਚੈੱਕ ਕਰਾ ਲੇ।
ਠੀਕ ਹੈ। ਲਓ ਜੀ, ਛੇ ਮਹੀਨੇ ਦੀ ਚੈੱਕ ਪਾਸ ਆ ਤੇ ਛੇ ਲੀਟਰ ਜਿਹੜਾ ਦੁੱਧ ਆ ਤੇ ਸੱਜਰ ਦਾ ਮਿਲਕ ਰਿਕਾਰਡ ਜਿਹੜਾ ਬਹੁਤ ਚੰਗਾ ਵਾ।
ਹਾਂਜੀ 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 ਹਾਂਜੀ। ਛੇ ਲੀਟਰ ਦੁੱਧ ਆ ਵੀਰ ਜੀ। ਆ ਹੁਣੇ ਆਈ ਚੋਚ ਵਾ ਕੇ ਲਿਆਂਦੀ ਹੈ ਵੀਰ ਜੀ।
ਅੱਛਾ ਜੀ,
ਹਾਂਜੀ, ਇਹ ਚੋਚ ਵਾ ਕੇ ਆਈ ਆ।
ਠੀਕ ਹੈ, ਠੀਕ ਹੈ। ਲਓ ਜੀ, ਕਈਆਂ ਭਰਾਵਾਂ ਦਾ ਸ਼ੌਂਕ ਹੁੰਦਾ ਤੋਕੜਾਂ ਗੱਭਣਾਂ ਦਾ।
ਤੋਕੜਾ ਕਪੜਾ, ਨਿੱਕੀ ਸਿੰਗੀ ਲੱਗੀ ਆ, ਵੇਖੋ ਕਿਤੇ ਵੀਰ ਜੀ, ਫੇਸ ਕੁਆਲਿਟੀ ਵਿਖਾ ਲਓ, ਕੱਦ ਵਿਖਾ ਲਓ ਝੋਟੀ ਦਾ।
ਠੀਕ ਹੈ ਜੀ, ਫੇਸ ਕੁਆਲਿਟੀ ਵੀ ਚੈੱਕ ਕਰ ਸਕਦੇ, ਸਿੰਗ ਸੁੰਗ ਜਿਹੜਾ ਬਹੁਤ ਚੰਗਾ ਵਾ।
ਕੱਲੀ ਗੱਡੀ ਚ ਆਉਣ ਵਾਲੀ ਹਾਥੀ ਜਿਹੜੀ ਝੋਟੀ ਹੈ ਵੀਰ ਜੀ, ਘੋੜੀ ਵਰਗੀ। ਹਾਂਜੀ ਹਾਂਜੀ ਹਾਂਜੀ।
ਠੀਕ ਹੈ, ਠੀਕ ਹੈ ਜੀ। ਥਣ ਜਿਹੜਾ ਨੋਕ ਵਾਲਾ, ਨੋਕ ਵਾਲੇ ਥਣ ਦੀ ਚਵਾਈ ਬਹੁਤ ਜ਼ਿਆਦਾ ਨਰਮ ਹੁੰਦੀ ਆ।
ਚਵਾਈ ਹਾਂਜੀ ਹਾਂਜੀ। ਖਿਲਾਰ ਮੜੀ ਜੀ, ਵਿਖਾ ਲਓ ਝੋਟੀ ਕਿੰਨੀ ਸਾਫ ਸੁਥਰੀ ਦਿਖਾ ਲਓ ਤੁਸੀਂ।
ਕੋਈ ਸ਼ੱਕ ਨਹੀਂ ਜੀ, ਕੋਈ ਸ਼ੱਕ ਨਹੀਂ, ਵੇਖ ਸਕਦੇ ਚੱਡਾ ਤੁਸੀਂ।
ਹਾਂਜੀ ਹਾਂਜੀ, ਵਿਖਾ ਲਓ, ਲਾਗੇ ਕਰਕੇ ਕੈਮਰਾ ਮਾਰ ਕੇ ਦਿਖਾ ਦਿਓ।
ਠੀਕ ਹੈ ਜੀ,
ਹਾਂਜੀ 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 ਹਾਂਜੀ। ਤੇ ਬਾਕੀ ਸੀਲੀਆਂ ਬਰੀਕੀਆਂ ਬੜੀਆਂ ਵੇਖੋ।
ਬਿਲਕੁਲ ਕੋਈ ਸ਼ੱਕ ਨਹੀਂ।
ਹਾਂਜੀ ਹਾਂਜੀ।
ਬਾਕੀ
ਸਾਰੀ ਜੈਡ ਬਲੈਕ ਝੋਟੀ ਆ ਵੀਰ ਜੀ।
ਚਲੋ ਕੋਈ ਸਾਂਭ ਲੂਗਾ ਤੇ ਗਾਂ ਵਾਧੇ ਬੰਦੀ ਆ, ਚਲੋ ਰਕਮ ਦੀ ਆ।
ਹਾਂਜੀ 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 ਵੀਰ ਜੀ।
ਹਿਸਾਬ ਨਾਲ ਕਮੇਟੀ ਵਾਲਾ ਹਿਸਾਬ ਕਿਤਾਬ ਆ ਕੇ ਡਬਲ।
ਨਹੀਂ, ਡਬਲ ਹੋਣ ਵਾਲੇ ਵੀਰ ਜੀ, ਡਬਲ ਹੋਣ ਵਾਲੇ ਪੈਸੇ ਡਬਲ ਹੋਣ ਵਾਲੇ ਆਪਾਂ ਦੇਣੀ, ਐਫਡੀ ਕਰਾ ਦੇਣੀ ਆ ਭੈਣ ਭਰਾ ਦੀ ਜਿਹੜਾ ਲੈ ਗਿਆ।
ਠੀਕ ਹੈ ਜੀ।
ਹਾਂਜੀ, ਸਮਝ ਲਓ ਵੀ ਐਫਡੀ ਕਰ ਦੇਣੀ ਜਿਹੜਾ ਭੈਣ ਭਰਾ ਲੈ ਗਿਆ ਅੱਜ।
ਨਹੀਂ, ਬਿਲਕੁਲ ਬਿਲਕੁਲ ਜੀ, ਇਹ 'ਚ ਕੋਈ ਸ਼ੱਕ ਨਹੀਂ, ਕੋਈ ਸ਼ੱਕ ਨਹੀਂ।
ਵੇਖੋ ਮੇਰੇ ਮੋਢੇ ਤੇ ਆਉਂਦੀ ਆ ਵੀਰ ਜੀ, ਸਾਢੇ ਪੰਜ ਛੇ ਫੁੱਟ ਕੱਦ ਕੱਦ ਦਾ।
ਤੇ ਕੱਦ ਕਾਠ ਜਿਹੜਾ ਬਹੁਤ ਹੀ ਤਕੜਾ ਵਾ।
ਹਾਂਜੀ ਹਾਂਜੀ। ਵਿਖਾਓ ਬਾਕੀ ਫੇਰ ਸਫਾਈਆਂ ਸਫਾਈਆਂ ਵਿਖਾਓ, ਥਾਣ ਵੇਖੋ ਕਿੱਡੇ ਲੱਗੇ ਕਰ ਕਰਕੇ ਮਾਲ ਦੇ ਲਾਏ, ਵਿਹਲੀ ਵੇਖ ਬਣਾਇਆ ਇਹਨੂੰ।
ਬਿਲਕੁਲ ਬਿਲਕੁਲ ਸਹੀ ਗੱਲ ਹੈ। ਇਹਦਾ ਕਿੰਨਾ ਕੁ ਮੁੱਲ ਆ?
ਤੇ ਦੇ ਦਈਏ ਵੀਰ ਜੀ, ਉਹਦੇ ਆਪਾਂ ਝੋਟੀ ਬਾਈ ਤੋਕੜ ਕੱਪੜੇ ਬਹੁਤ ਜ਼ਿਆਦਾ ਫੋਨ ਆਇਆ ਸੀ ਉਹਦਾ ਵੀ।
ਅੱਛਾ ਜੀ,
ਹਾਂਜੀ, ਤੇ ਆਪਾਂ ਅੱਜ ਭੈਣ ਭਰਾ ਨੂੰ ਨਿੱਕਾ ਜਿਹਾ ਮੁੱਲ ਜੀ ਦੇ ਦੇਣੀ ਆ, ਪਚਾਨਵੇਂ ਦੇ ਦਈਏ।
ਠੀਕ ਹੈ ਜੀ। ਪਚਾਨਵੇਂ ਦੀ?
ਹਾਂਜੀ,
ਨਹੀਂ, ਫਿਰ ਅਜੇ ਗੱਲ ਨਹੀਂ ਬਣੀ।
ਗੱਲ ਨਹੀਂ ਬਣੀ, ਬਣਾ ਦਈਏ ਫਿਰ ਗੱਲ ਇੱਕ
ਨਹੀਂ ਜੀ। ਹਾਂਜੀ,
ਹਾਂ ਨਾ ਹੀ ਬਣਾ ਜੋ
ਪਚਾਸੀ ਹਜ਼ਾਰ ਦੀ ਵੀਰ ਜੀ ਇਹ ਵੀ ਦੇ ਦਾਂਗੇ।
ਪਚਾਸੀ ਦੀ ਕਰਾਈਏ ਥੋੜਾ ਬਹੁਤਾ ਮਾਨ।
ਹਾਂਜੀ, ਪਚਾਸੀ ਦੀ।
ਜੋਬਨ ਛੱਡ ਦੇ ਦੋ ਹੋਰ, ਬਿਆਸੀ ਦੀ ਕਰ ਦੇਗਾ।
ਹਾਂਜੀ, ਚਲੋ ਵੀਰ ਕਹਿੰਦਾ ਬਿਆਸੀ ਦੀ, ਸੌ ਰੁਪਇਆ ਛੋਟ ਕਰ ਦਾਂਗੇ ਵੀਰ ਜੀ।
ਝੋਟੀ ਬੜੀ ਵੱਡੀ।
ਠੀਕ ਹੈ, ਠੀਕ ਹੈ।
ਹਾਂ, ਝੋਟੀ ਬੜੀ ਵੱਡੀ ਤੇ ਕੱਲੀ ਗੱਡੀ ਚ ਆਉਣ ਵਾਲੀ ਏ।
ਲਓ ਜੀ, ਇਹ ਵੀ ਬਿਆਸੀ ਹਜ਼ਾਰ ਦੀ, ਬਿਲਕੁਲ ਹੀ ਇਹਦਾ ਵੀ ਜਾਇਜ਼ ਮੁੱਲ ਆ।
ਹਾਂਜੀ, ਇਹ ਸਮਝ ਲਓ ਐਫ ਡੀ ਆ, ਦੋ ਦੀ ਝੋਟੀ ਵੀ ਤਿਆਰ ਕਰਕੇ ਵੀਰ ਜੀ।
ਬਿਲਕੁਲ ਬਿਲਕੁਲ ਸਹੀ ਗੱਲ ਆ ਜੀ।
ਹਾਂਜੀ, ਦੋ ਦੀ ਝੋਟੀ ਹੈਗੀ ਵੀਰ ਜੀ ਤਿਆਰ ਕਰਕੇ।
ਕੱਦ ਕਾਠ ਚੰਗਾ, ਸੋਹਣਪੁਣਾ ਵੀ ਜਿਹੜਾ ਝੋਟੀ 'ਚ ਬਹੁਤ ਆ।
ਹਾਂਜੀ ਹਾਂਜੀ ਹਾਂਜੀ। ਸ਼ਕੀਨੀਆਂ ਬਰੀਕੀਆਂ ਬੜੀਆਂ, ਬਾਕੀ ਤੁਹਾਨੂੰ ਤਾਂ ਠੰਡਾ ਮੌਸਮ ਆ ਤੇ ਗੜੇ ਗੁੜੇ ਬੜੇ ਪਏ ਤੇ ਆਪਾਂ ਸਿਰ ਨਵਾਈ ਨੂੰ ਵੀ ਨਹੀਂ ਆ, ਪਸ਼ੂ ਆਪਾਂ ਕੋਈ ਵੀ ਨਹੀਂ ਨਵਾਇਆ ਨਵਾਇਆ ਵੀਰ ਜੀ ਇਸ ਕਰਕੇ।
ਠੀਕ ਹੈ, ਠੀਕ ਹੈ। ਨਹੀਂ, ਸਹੀ ਹੈ, ਸਹੀ ਹੈ।
ਹਾਂਜੀ ਹਾਂਜੀ, ਉਸ ਤਰ੍ਹਾਂ ਹੀ ਆ ਆਪਾਂ ਵੀਰ ਜੀ, ਤੁਹਾਨੂੰ ਪਤਾ ਇਹ ਹੁਣ ਡੰਗਰ ਠੰਡ ਠੁੰਡਾ ਬਾਅਦ ਚ ਢਿੱਲੇ ਹੋ ਜਾਂਦੇ ਆ।
ਜਿਸ ਤਰ੍ਹਾਂ ਆਏ ਉਸ ਤਰ੍ਹਾਂ ਹੀ ਆ।
ਨਹੀਂ, ਸਹੀ ਹੈ ਗੱਲ।
ਹਾਂਜੀ ਹਾਂਜੀ, ਕਿਸੇ ਭੈਣ ਭਰਾ ਨੇ ਰਕਮ ਖਰਚਣੀ ਹੁੰਦੀ ਆ।
ਲਓ ਜੀ, ਪਸ਼ੂ ਵੀਰ ਦੇ ਕੋਲ ਚੱਕਰ ਆ।
ਛੇ ਮਹੀਨੇ ਦੀ ਆਪਣੀ ਵੀਰ ਜੀ ਪੰਜਾਂ ਦਿਨਾਂ ਦੀ ਫੁੱਲ ਗਰੰਟੀ ਆ ਤੇ ਛੇ ਕਿਲੋ ਦੁੱਧ ਹੋਊਗਾ, ਧਾਰ ਤੇ ਮਿਲੂਗੀ ਝੋਟੀ ਇਹ ਵੀ।
ਅੱਛਾ ਜੀ, ਠੀਕ ਹੈ, ਠੀਕ ਹੈ, ਠੀਕ ਹੈ। ਲਓ ਬਾਈ ਜੀ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ, ਤਾਂ ਕਿ ਚਲੋ ਕਿਸੇ ਵੀਰ ਭਰਾ ਨੇ ਅੱਗੇ ਪਸ਼ੂ ਖਰੀਦਣਾ ਹੁੰਦਾ ਉਹਦੇ ਵਾਸਤੇ ਆਸਾਨ ਹੋ ਜਾਂਦਾ ਵਾ। ਤੇ ਵੀਡੀਓ ਪੂਰੀ ਵੇਖਣ ਲਈ ਧੰਨਵਾਦ ਆ ਸਾਰੇ ਪਸ਼ੂ ਪਾਲਕ ਭਰਾਵਾਂ ਦਾ।
ਗੁਰੀਆਂ।